30 ਦੀ ਸਪੀਡ ਸੀਗੀ ਜਿੱਥੇ ਇਹ 160 ਦੇ ਉੱਤੇ ਜਾਂਦੀਆਂ ਸੀ।
24 ਵਾਲੀ ਮਿਲੂਗੀ, 29 ਵਾਲੀ।
ਲਓ ਜੀ, ਫੇਰ ਕਰ ਲਓ ਕਿ ਉਹਨੂੰ ਭਾਂਡਾ। ਸਾਡੀ 1:29 ਵਾਲੀ ਵੀ ਲੰਘ ਗਈ ਤੇ ਹੁਣ 1:24 ਵਾਲੀ, 24 ਵਾਲੀ ਲੰਘ ਗਈ। ਹੁਣ 1:49 ਹੋ ਗਏ।
ਗ੍ਰੀਨ ਤੇ ਕਿੰਨੀ ਗ੍ਰੀਨ ਤੇ ਲਾਈਟ ਤੇ ਉਹਨਾਂ ਦੇ ਮਗਰ ਮਗਰ ਹੀ ਨਿਕਲਣਾ।
ਸਾਨੂੰ ਇਮੀਗ੍ਰੇਸ਼ਨ ਵਾਲੇ ਨੇ ਘੇਰ ਲਿਆ ਸੀਗਾ। ਆਹ ਦੇਖੋ ਜੀ, ਆਹ ਸ਼ਟਲ ਆਪਣੇ ਵਾਲੀ ਵੀ ਇਦਾਂ ਦੀ ਏ, ਦੇਖੋ ਕਿੰਨਾ ਬਣਾਈ ਹੋਈ ਹੈ ਘੈਂਟ ਇਹਨਾਂ ਨੇ। ਇਹਦੇ 'ਚ ਜਾਣਾ ਹੁਣ ਆਪਾਂ। ਭੁੱਲ ਗਏ ਕਿ ਜਿਹੜੀ ਟ੍ਰੇਨ ਆ ਇਹ ਅੰਡਰ ਦਾ ਸੀ ਜਾਣੀ ਆ, ਅੰਡਰ ਵਾਟਰ ਜਾਣੀ ਆ ਇਹ।
ਸੀ।
ਆ ਮੇਰੇ ਮਾਮੇ ਦੀ ਕੁੜੀ ਨੂੰ ਗਾਹਾਂ ਮਾਮੇ ਟੱਕਰ ਗਏ ਤੇ ਹੁਣ ਉਹ ਕਹਿੰਦੇ ਸੀ 90 ਯੂਰੋ ਦਾ ਚਲਾਨ। ਤੇ ਹੁਣ ਆਪਾਂ ਚੱਲਦੇ ਆਂ ਵੀ ਜਿਹੜਾ ਸਾਡਾ ਐਕਚੁਅਲ ਸਫ਼ਰ ਆ ਉਹ ਕਿੱਦਾਂ ਦਾ ਸੀਗਾ, ਤੇ ਅੱਜ ਹੁਣ ਆਪਾਂ ਸਫ਼ਰ ਦਿਖਾਉਂਦੇ ਆ ਤੁਹਾਨੂੰ। ਲੁਕਿਆ ਬੈਠਾ ਪਿਕਸੂ, nobody can see, she is hiding. So we are at the Hong Kong airport now, going to the check-in counter. Pixo can't see. ਬਿਲਕੁਲ ਜਿਹੜਾ ਥੱਲੇ ਪਿਕਸੀ ਨੂੰ ਜਿਹੜਾ ਥੱਲੇ ਦਿੱਤਾ ਸੀ ਨਾ ਵੀ ਅਸੀਂ ਰੱਖਣ ਨੂੰ ਤੌਲੀਆ ਵੀ ਜਿਹਦੇ ਉੱਤੇ ਬਹਿ ਜਾ, ਉਹ ਤੌਲੀਆ ਵੀ ਉੱਤੇ ਲਿਆ ਹੋਇਆ। ਉੱਤੇ ਜਿਹੜਾ ਬਲੈਂਕਟ ਦਿੱਤਾ ਸੀ ਵੀ ਚੱਲ ਇਹਦੇ ਥੱਲੇ ਵੜ ਜਾਈਂ, ਉਹ ਵੀ ਉੱਤੇ ਲਿਆ ਹੋਇਆ। ਦੋ ਲੇਅਰਾਂ ਦੇ ਥੱਲੇ ਵੜੀ ਬੈਠੀ ਆ, ਦੋ ਤੌਲੀਏ ਦੀਆਂ, ਇੱਕ ਬਲੈਂਕਟ ਦੀ। ਜਦੋਂ ਹਾਂਗਕਾਂਗ ਅਸੀਂ ਕਾਊਂਟਰ ਦੇ ਉੱਤੇ ਜਮ੍ਹਾਂ ਕਰਾਉਣ ਲੱਗੇ ਸਮਾਨ ਤੇ ਨਾਲੇ ਪੈਟ ਡਿਕਲੇਅਰ ਤਾਂ ਕਰਨੇ ਸੀ, ਉੱਥੇ ਉਹਨਾਂ ਨੇ ਪੇਪਰ ਵਗੈਰਾ ਚੈੱਕ ਕੀਤੇ ਸੀ, ਕਰਨੇ ਸੀਗੇ ਇੱਦਾਂ ਦੇ ਸਰਟੀਫਿਕੇਟ ਵਗੈਰਾ ਸਾਰੇ ਦੇਖੇ ਉਹਨਾਂ ਨੇ, ਸਾਰਾ ਕੁਝ ਠੀਕ ਸੀ। ਤੇ ਉਹ ਕਹਿੰਦੇ ਜੀ ਇਹਦਾ ਸਾਨੂੰ ਸਾਈਜ਼ ਚੈੱਕ ਕਰਵਾਇਓ, ਕਿਉਂਕਿ ਉਹ ਪੈਟ ਆ ਜਿਹੜਾ 8 ਕਿਲੋ ਤੋਂ ਘੱਟ ਹੋਣਾ ਚਾਹੀਦਾ। ਤੇ ਬਾਕੀ ਤੁਹਾਨੂੰ ਮੈਂ ਜਿਹੜਾ ਦੱਸਿਆ ਵੀ ਉਹਦਾ ਜਿਹੜਾ ਸਾਈਜ਼ ਆ 46 ਗੁਣਾ 28 ਗੁਣਾ 24, ਉਹਦੇ ਅੰਡਰ ਹੋਣਾ ਚਾਹੀਦਾ। ਤੇ ਆਪਣਾ ਜਿਹੜਾ ਸਾਈਜ਼ ਆ ਨਾ ਉਹ ਸਾਰੇ ਪਾਸਿਆਂ ਨੂੰ ਇਹ ਤਕਰੀਬਨ 2 ਤੋਂ 3 ਸੈਂਟੀਮੀਟਰ ਵੱਡਾ ਸੀਗਾ। ਤੇ ਉਹਦਾ ਮੈਨੂੰ ਵੀ ਪਹਿਲਾਂ ਵੀ ਡਾਊਟ ਸੀਗਾ, ਮੈਂ ਕਿਹਾ ਯਾਰ ਇਹ ਪੰਗਾ ਕਰਨਗੇ ਹੋ ਸਕਦਾ। ਤੇ ਪਰ ਮੈਂ ਆਨਲਾਈਨ ਚੈੱਕ ਕੀਤੇ ਇੱਧਰ ਉੱਧਰ, ਕਿਤੋਂ ਬੈਗ ਮਿਲ ਨਹੀਂ ਸੀ ਰਹੇ। ਉਹ ਸਿਰਫ ਤੇ ਸਿਰਫ ਫਰਾਂਸ ਏਅਰਲਾਈਨ ਵਾਲੇ ਜਿਹੜੇ ਆਪ ਇਹ ਆਨਲਾਈਨ ਵੇਚਦੇ ਸੀਗੇ, ਤੇ ਉਹ ਜਿਹੜੇ ਵੇਚਦੇ ਸੀਗੇ ਉਹ ਬੜੇ ਮਹਿੰਗੇ ਸੀਗੇ। ਮੈਂ ਕਿਹਾ ਵੀ ਨਹੀਂ, ਚਲਾਵਾਂਗੇ ਇਹਨੂੰ ਹੀ। ਉਹ ਕੁੜੀ ਮੈਜ਼ਰ ਕਰਨ ਲੱਗਿਆ ਕਰੇ, ਮੈਂ ਕਿਹਾ ਨਹੀਂ ਸੌਫਟ ਹੀ ਆ, ਦੇਖ ਇੱਧਰ ਨੂੰ ਹੋ ਜਾਂਦਾ ਇਹ, ਸੌਫਟ ਹੀ ਆ, ਇੱਧਰ ਨੂੰ ਹੋ ਜਾਂਦਾ। ਮੈਂ ਦੋ ਕੁ ਵਾਰੀ ਅੰਗਰੇਜ਼ੀ 'ਚ ਗਿਆ, ਤੀਜੀ ਚੌਥੀ ਵਾਰੀ ਮੈਂ ਉਹਨੂੰ ਚੀਨੀ 'ਚ ਗੱਲਾਂ ਕਰਨ ਲੱਗ ਗਿਆ। ਤੇ ਉਹ ਕੁੜੀ ਵੀ ਮੁੜ ਕੇ ਜਾਨੂੰ ਉਹਦੀ ਮੈਨੇਜਰ ਆ ਗਈ, ਉਹਨੇ ਵੀ ਤਾਂ ਦੱਸਣਾ ਹੁੰਦਾ ਨਾ ਅੱਗੇ ਫਿਰ। ਤੇ ਮੈਨੇਜਰ ਉਹਨੇ ਬੁਲਾਈ ਤਾਂ ਮੈਨੇਜਰ ਨੂੰ ਦੱਸਿਆ, ਕਹਿੰਦੀ ਆਹ ਇਹਨਾਂ ਦਾ ਬੈਗ ਆ ਤੇ ਇਹ ਨਾ ਉੱਦਾਂ ਤਾਂ ਮਤਲਬ 2 ਕੁ ਸੈਂਟੀਮੀਟਰ ਵੱਡਾ, ਲਿਓਂਗ ਫੋਨ ਤਾਜਮਾ। ਚਲੋ ਜੀ, ਇੱਦਾਂ ਗੱਲਾਂ ਕੀਤੀ ਉਹਦੇ ਨਾਲ ਮਾੜਾ ਜਿਹਾ। ਉਹਨਾਂ ਦੀ ਮੈਨੇਜਰ ਵੀ ਕਹਿੰਦੀ ਆ ਓਕੇ ਓਕੇ ਠੀਕ ਆ, ਤੁਸੀਂ ਐਂ ਕਰੋ ਆਪਦੇ ਹੈਂਡ ਕੈਰੀ ਵੀ ਵਿੱਚੇ ਤਲਾ ਦਿਓ। ਕਹਿੰਦੀ ਐਗਜ਼ੀ ਫਲਾਈਟ ਫੁੱਲ ਆ ਤੇ ਹੈਂਡ ਕੈਰੀ ਵੀ ਨਾਲ ਹੀ ਭੇਜ ਦਿਓ। ਅਸੀਂ ਕਿਹਾ ਚਲੋ ਇੱਦੋਂ ਹੀ ਕੀ ਚਾਹੀਦਾ ਸਾਨੂੰ, ਤਾਂ ਹੋਰ ਹੈਂਡਲ ਕਰਨ ਨੂੰ ਸੌਖਾ ਹੋ ਗਿਆ। ਲਓ ਜੀ, ਚੈੱਕ ਇਨ ਆਲ ਡਨ। ਪਿਕਸੀ ਨੇ ਸਿਕਿਉਰਿਟੀ ਪਾਸ ਕਰ ਲਈ।
ਸਿਕਿਉਰਿਟੀ ਦੇ ਵਿੱਚ ਵੀ ਉਹ ਕਹਿੰਦੇ ਵੀ ਇਹਨੂੰ ਕੈਮਰੇ ਰਾਹੀਂ ਨਹੀਂ, ਸਕੈਨਰ ਰਾਹੀਂ ਨਹੀਂ ਲੰਘਾ ਸਕਦੇ, ਤੇ ਅਸੀਂ ਵੀ ਨਹੀਂ ਸੀ ਚਾਹੁੰਦੇ। ਤੇ ਉਹਨਾਂ ਨੇ ਫਿਰ ਜਿਹੜੇ ਸਕੈਨਰਾਂ ਦੇ ਹੁੰਦੇ ਆਪਣੇ, ਉਹਦੇ ਇੱਕ ਤਾਂ ਜਿੱਥੇ ਬੈਗੇਜ ਜਾਂਦਾ ਉਹਦੇ ਵਿੱਚ ਦੀ ਨਹੀਂ ਲੰਘਾ ਸਕਦੇ ਸੀ ਓਬਵੀਅਸਲੀ, ਤੇ ਇੱਕ ਜਿੱਥੇ ਦੀ ਆਪਾਂ ਲੰਘਦੇ ਹੁੰਦੇ ਆ ਮੈਟਲ ਡਿਟੈਕਟਰ ਜਿਹੜੇ ਹੁੰਦੇ ਆ, ਉਹ ਉਹਨਾਂ ਦੇ ਵਿੱਚ ਦੀ ਵੀ ਨਹੀਂ ਲੰਘਾਇਆ ਇਹਨਾਂ ਨੇ। ਉਹਨਾਂ ਨੇ ਬੈਗ ਨੂੰ ਨਾ ਉਹਨਾਂ ਦੋਨਾਂ ਦੇ ਵਿਚਾਲੇ ਜਿਹੜੀ ਖਾਲੀ ਜਗ੍ਹਾ ਪਈ ਹੁੰਦੀ ਆ ਉੱਥੋਂ ਦੀ ਲੰਘਾਇਆ, ਤੇ ਬਾਅਦ ਵਿੱਚ ਫਿਰ ਇਹਦਾ ਬੈਗ ਅਲੱਗ ਚੈੱਕ ਕੀਤਾ, ਇਹਦੇ ਨਾਲ ਗੱਲਬਾਤ ਕੀਤੀ। ਉਹ ਵੱਖਰੀ ਗੱਲ ਆ ਵੀ ਪਿਕਸੀ ਨੇ ਨਹੀਂ ਗੱਲਬਾਤ ਕੀਤੀ ਉਹਨਾਂ ਨਾਲ, ਉਹਨਾਂ ਨੇ ਕੀਤੀ ਸੀਗੀ। ਤੇ ਹੁਣ ਆਪਾਂ ਜੀ ਬੋਰਡਿੰਗ ਕਾਰਡ ਹੱਥ 'ਚ ਨੇ, ਇਮੀਗ੍ਰੇਸ਼ਨ ਕ੍ਰਾਸ ਹੋ ਗਈ, ਕੀ ਕਹਿੰਦੇ ਆ, ਕਸਟਮਸ ਕਲੀਅਰ ਹੋ ਗਿਆ, ਤੇ ਹੁਣ ਆਪਾਂ ਬੋਰਡਿੰਗ ਗੇਟ ਤੇ ਨੂੰ ਜਾ ਰਹੇ ਹਾਂ। ਆਪਣਾ ਬੋਰਡਿੰਗ ਗੇਟ ਹੈਗਾ 36। Ready?
Yeah, but is Pix ready?
Excited?
Yeah.
Pixie ready?
Ask her.
Pixie? Oh, Pixie, are you ready?
Will you sit middle or will I sit middle?
Hello, good morning. Good morning. ਚਲੋ ਜੀ, ਰਸਤੇ ਦਾ ਸਫ਼ਰ ਤਾਂ ਤੁਸੀਂ ਦੇਖਿਆ ਆ, ਤੇ ਹੁਣ ਜਦੋਂ ਅਸੀਂ ਬਾਰਡਰ ਕ੍ਰਾਸ ਕੀਤਾ, ਬਾਰਡਰ ਮੀਨਸ ਕਿ ਇਮੀਗ੍ਰੇਸ਼ਨ ਕ੍ਰਾਸ ਕੀਤੀ ਆ ਅਸੀਂ ਫਰਾਂਸ ਦੀ ਪੈਰਿਸ ਏਅਰਪੋਰਟ ਤੇ, ਤੇ ਅਸੀਂ ਤਾਂ ਸੋਚ ਰਹੇ ਸੀ ਕਿ ਮੈਂ ਕਿ ਵੀ ਕਿਤੇ ਉਹੀ ਅਗੇਨ ਡਰ ਨਾ ਕਿ ਯਾਰ ਡਾਕੂਮੈਂਟ ਸਹੀ ਹੋਣੇ ਚਾਹੀਦੇ ਆ, ਕਿਤੇ ਹੋਰ ਨਾ ਕੁਛ ਹੋਰ ਕੱਢ ਲੈਣ ਇਹ। ਤੇ ਮੇਰੇ ਹੱਥ 'ਚ ਫੜੀ ਹੋਈ ਆ ਕੈਟ, ਤੇ ਮੈਂ ਮੇਰਾ ਤੁਹਾਨੂੰ ਪਾਸਪੋਰਟ ਮੈਨੂੰ ਫੜਾਉਣ ਲੱਗੀ ਵਾਪਸ, ਤੇ ਮੈਂ ਉਹਨੂੰ ਕਿਹਾ ਵੀ ਨਹੀਂ, ਸਾਡੇ ਕੋਲ ਪੈਟ ਵੀ ਆ ਇਹ। ਅੱਛਾ, ਉਹ ਕਹਿੰਦੀ ਪੈਟ ਵੀ ਆ ਤੁਹਾਡੇ ਕੋਲ, ਉਹ ਸੋ ਨਾਈਸ this that. ਤੇ ਉਹਨੇ ਮੇਰੇ ਤੋਂ ਕੋਈ ਪੇਪਰ ਨਹੀਂ ਪੁੱਛਿਆ ਉਹਦਾ, ਮੈਂ ਆਪ ਸਮਾਂ ਤੇ ਪੇਪਰ ਉਹਨੂੰ ਫੜਾਏ, ਮੈਂ ਕਿਹਾ ਆਹ ਲਓ ਇਹਦੇ ਪੈਟ ਦੇ ਪੇਪਰ ਨੇ ਇਹ। ਅੱਛਾ, ਪੇਪਰ ਦੇਖ ਕੇ ਇੱਦਾਂ ਨਾ, ਅੱਛਾ ਪੇਪਰ ਨੇ ਇਹ, ਜਿਵੇਂ ਬੰਦਾ ਕਹਿ ਦਿੰਦਾ ਨਾ ਆਏਂ ਦੇਖ ਕੇ। ਮੈਂ ਕਿਹਾ ਹਾਂ, ਅਸੀਂ ਹਾਂਗਕਾਂਗ ਦੇ ਵਿੱਚ ਏਅਰਪੋਰਟ 'ਤੇ ਉਹਨਾਂ ਨੇ ਚੈੱਕ ਕਰ ਲਏ ਸੀਗੇ ਆਪਣੇ ਕਾਊਂਟਰ ਵਾਲਿਆਂ ਨੇ ਹੀ। ਤੇ okay, so nice, thank you, have a nice day. Paper ਫੜਾ ਕੇ ਕਹਿੰਦੀ ਜਾਓ। ਮਤਲਬ ਉਹਨੇ ਨਾ ਤਾਂ ਇਹ 'ਚ ਦੇਖਿਆ ਕੀ ਹੈਗਾ ਕੀ ਨਹੀਂ ਹੈਗਾ, ਸਿਰਫ ਉਹਨੇ ਦੇਖਿਆ ਵੀ ਆਹ ਪੇਪਰ ਹੈਗੇ ਨੇ, ਬਸ ਠੀਕ ਹੈ ਜੀ ਜਾਓ। ਕੋਈ ਮੈਂ ਉੱਥੇ $500-500 ਐਕਸਟਰਾ ਦੇ ਕੇ ਆਇਆ ਇਹਨਾਂ ਦੇ ਅਲੱਗ ਤੋਂ ਹੈਲਥ ਸਰਟੀਫਿਕੇਟ ਬਣਾਉਣ ਦਾ, ਤੇ ਉਹ ਕਹਿੰਦੀ ਨਹੀਂ ਜੀ ਤੁਸੀਂ ਜਾਓ। ਲਓ ਜੀ, ਕਰ ਲਓ ਘਿਓ ਨੂੰ ਭਾਂਡਾ। ਅਸੀਂ ਹਾਂਗਕਾਂਗ ਤੋਂ 12-13 ਘੰਟਿਆਂ ਦੀ ਫਲਾਈਟ ਲੈ ਕੇ ਇੱਥੇ ਪਹੁੰਚ ਗਏ। ਸਾਡੇ ਬੰਦੇ UK ਤੋਂ ਆ ਰਹੇ ਸੀਗੇ ਜਿਹੜੇ ਸਾਨੂੰ ਪਿਕਅਪ ਕਰਨ, ਉਹ ਹਲੇ ਇੱਥੇ ਪਹੁੰਚੇ ਨਹੀਂ ਹੈਗੇ। ਉਹ ਕਹਿੰਦੇ ਹਲੇ ਹੋਰ 5-7 ਮਿੰਟ ਦੂਰ ਮੇਰਾ ਖਿਆਲ ਆ।
Bonjour.
ਉਹ ਸੌਰੀ, ਪਤਾ ਨਹੀਂ ਵੀ ਟੋਨ ਸਾਨੂੰ ਕਿਹਦੀ ਸਹੀ ਆ।
Bonjour.
ਤੇ ਅਸੀਂ ਹੁਣ ਪਹੁੰਚ ਗਏ ਫਰਾਂਸ ਦੇ ਵਿੱਚ।
We tried.
ਤੁਹਾਨੂੰ ਪਤਾ ਹੀ ਆ, ਹੁਣੇ ਆਪਾਂ ਦੱਸਿਆ ਸੀ ਵੀ ਏਅਰਪੋਰਟ ਤੇ ਆਪਾਂ ਨੂੰ ਦੋ ਬੰਦੇ ਲੈਣ ਆਏ ਸੀਗੇ, ਇੱਧਰ ਛੋਟੀ ਭੈਣ ਤੇ ਇੱਧਰ ਵੱਡੀ ਘਰ ਵਾਲੀ। ਨਹੀਂ ਵੱਡੀ ਮਤਲਬ ਇਹ ਤੋਂ ਵੱਡੀ ਆ ਜਿਹੜੀ, ਉਹ ਮੇਰੀ ਘਰ ਵਾਲੀ, ਮੇਰੀ ਤਾਂ ਇੱਕ ਹੀ ਆ, ਉਹੀ ਆ। ਤੇ ਅਸੀਂ ਤਿੰਨ ਜਣੇ ਆਏ ਸੀਗੇ, ਇੱਧਰ ਭਤੀਜਾ ਆ ਗਿਆ ਤੇ ਮੈਂ ਤੇ ਰਾਇਨ ਤੇ ਪਿਕਸੀ ਅਸੀਂ ਆਏ ਸੀ।
ਮੈਂ ਭੂਆ ਤੇ ਮੇਰਾ ਭਤੀਜਾ, ਮੇਰਾ ਵੀਰਾ।
ਤੇ ਇਹ ਸਾਨੂੰ ਦੋ ਬੰਦੇ 5 ਘੰਟਿਆਂ ਦਾ ਸਫ਼ਰ ਕੱਢ ਕੇ ਇਹ ਆਏ ਨੇ ਹੁਣ ਇਹ UK ਤੋਂ।
ਹੁਣ ਅਸੀਂ ਘਰ ਨੂੰ ਲੈ ਕੇ ਜਾਣਾ ਵਾਪਸ।
ਹੁਣ ਅਸੀਂ ਵਾਪਸ ਚੱਲੇ ਹਾਂ ਘਰ ਨੂੰ, ਮਤਲਬ UK ਨੂੰ, ਪਹਿਲਾਂ ਕੈਂਟ ਤੇ ਫਿਰ ਬਰਮਿੰਘਮ। ਚੱਲੀਏ ਫਿਰ, ਚਲੋ ਜੀ, let's go.
Let's go.
ਅੱਜ ਦੀ ਇਸ ਫਲਾਈਟ ਦੇ ਵਿੱਚ ਨਾ ਟੋਟਲ 6 ਬਿੱਲੀਆਂ ਸੀਗੀਆਂ ਤੇ ਵੈਸੇ ਨਿਆਣੇ ਵੀ ਬਹੁਤ ਸੀਗੇ। ਰਾਤ ਨੂੰ ਕਦੇ ਨਿਆਣੇ ਦੀ ਚੀਕ ਸੁਣਦੀ ਹੁੰਦੀ ਸੀ, ਕਦੇ ਬਿੱਲੀਆਂ ਦੀ ਮਿਆਉ, ਕਦੇ ਨਿਆਣੇ ਦੀ, ਕਦੇ ਬਿੱਲੀਆਂ ਦੀ ਮਿਆਉ। ਪਰ ਆਪਣੇ ਪਿਕਸੀ ਨੇ ਇਹ ਨਹੀਂ ਕੁਛ ਵੀ ਰੌਲਾ ਪਾਇਆ ਨੇ, ਕੋਈ ਬੋਲੀ ਵੀ ਨਹੀਂ। ਇਹ ਬਸ ਮਿਆਉ ਕਹਿੰਦੀ ਜਦੋਂ ਮੈਨੂੰ ਵਾਸ਼ਰੂਮ ਲੈ ਕੇ ਜਾ ਕੇ, ਜਾਂ ਜਿਵੇਂ ਕਹਿੰਦਾ ਇਹਦੀ ਜ਼ਿੱਪਰ ਖੋਲ੍ਹ ਕੇ ਨਾ ਮੈਂ ਇਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ ਸੀਗਾ, ਮੈਂ ਇਹਦੇ ਨਾਲ ਗੱਲ ਕਰਦਾ ਸੀਗਾ ਵੀ ਕਿਵੇਂ ਆ, ਠੀਕ ਆ ਤੂੰ, ਉਦੋਂ ਫਿਰ ਉਹ ਮਿਆਉ ਕਹਿੰਦੀ ਹੁੰਦੀ ਸੀ ਮੈਨੂੰ ਵੀ ਨਹੀਂ ਠੀਕ ਨਹੀਂ, ਉਦੋਂ ਹੀ ਮੇਰੇ ਨਾਲ ਗੱਲ ਕਰਦੀ ਹੁੰਦੀ ਸੀ। ਅਦਰਵਾਈਜ਼ ਤਾਂ ਇਹਨੇ ਕੋਈ ਮਿਆਉ ਵਾਲੀ ਕੋਈ ਗੱਲ ਨਹੀਂ ਕੀਤੀ ਹੈਗੀ। ਸਾਰਾ ਰਸਤੇ ਦੇ ਵਿੱਚ ਵਿਚਾਰੀ ਚੁੱਪਚਾਪ ਸ਼ਾਂਤ ਰਹੀ। ਪਰ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸ ਦਵਾਂ ਕਿ ਬਈ ਡਾਕਟਰ ਨਾ ਇਹਨੂੰ ਇੱਕ ਕਾਮਿੰਗ ਵਾਸਤੇ ਨਾ ਇੱਕ ਮੈਡੀਸਨ ਦਿੰਦੇ ਨੇ, ਜਿਹੜੀ ਕਿ ਇਹਨੂੰ ਫਲਾਈਟ ਤੋਂ 2 ਘੰਟੇ ਪਹਿਲਾਂ ਖਵਾਉਣੀ ਪੈਂਦੀ ਆ। ਤੇ ਉਹ ਅਸੀਂ ਇਹਨੂੰ ਖਵਾਈ ਸੀਗੀ 2 ਘੰਟੇ ਪਹਿਲਾਂ। ਇਹਨੂੰ ਉਹ ਪੀਣ ਵਾਲੀ ਸੀਗੀ, ਇੰਜੈਕਸ਼ਨ 'ਚ ਪਾ ਕੇ ਅੰਦਰ ਗਰਦਨ ਤੋਂ ਥੋੜ੍ਹੀ ਜਿਹੀ ਗਾਂਹ, ਜੀਭ ਤੋਂ ਗਾਂਹ ਲੰਘਾ ਕੇ ਉਹਨੂੰ ਇੰਜੈਕਟ ਕਰਤੀ ਸੀ ਅੰਦਰ, ਤੇ ਉਹ ਫਿਰ ਸੈੱਟ ਸੀਗੀ ਸਾਰਾ।
ਆ ਗਿਆ ਅੱਗੇ ਅੱਗੇ।
ਵਾਓ, ਸੁਪਰ।
ਉਹ ਅੱਗੇ ਆ ਰਿਹਾ ਜੀ ਵੀਰ ਜੀ ਹੁਣ।
ਨਹੀਂ ਨਹੀਂ, ਆਹ ਦੇਖ ਇੱਧਰ ਬਹੁਤ। ਗੱਲ ਤੁਹਾਨੂੰ ਦੱਸ ਦਈਏ ਵੀ ਫਰਾਂਸ ਦੇ ਵਿੱਚ ਜਦੋਂ UK ਦੀ ਗੱਡੀ ਆਉਣੀ ਆ ਨਾ, ਉਹਦੇ ਉੱਤੇ ਆ ਸਟਿੱਕਰ UK ਵਾਲਾ ਜ਼ਰੂਰ ਲੱਗਿਆ ਹੋਣਾ ਚਾਹੀਦਾ। ਇੱਥੇ ਯੂਰਪ ਦੇ ਵਿੱਚ ਕੋਈ ਵੀ ਗੱਡੀ ਇੱਕ ਦੂਸਰੀ ਕੰਟਰੀ 'ਚ ਜਾਂਦੀ ਹੈ ਨਾ, ਉਹਨਾਂ ਸਾਰਿਆਂ ਤੇ ਸਟਿੱਕਰ ਹੁੰਦੇ। ਜਿੱਦਾਂ ਇਹਦੇ ਤੇ F ਲੱਗਿਆ ਹੋਇਆ, ਫਰਾਂਸ ਵਾਲੀ ਗੱਡੀ ਆ। ਇੱਥੇ B ਆ, ਤੇ B ਮੇਰਾ ਖਿਆਲ ਆ ਬੈਲਜੀਅਮ ਹੋਣਾ। ਹੁਣ ਗੱਲ ਕਰੀਏ ਜਹਾਜ਼ ਦੇ ਸਫ਼ਰ ਦੀ। ਜਹਾਜ਼ ਦੇ ਸਫ਼ਰ ਦੇ ਵਿੱਚ ਪਿਕਸੀ ਨੇ ਘਰ ਤੋਂ ਲੈ ਕੇ ਸਿਰੇ ਪਹੁੰਚਣ ਤੱਕ ਇੱਕ ਵਾਰ ਮੇਰੇ ਕੋਲੋਂ ਇੱਕ ਮਾੜੀ ਜਿਹੀ ਉਹਦੇ ਜਿਹੜੇ ਟਰੀਟ ਹੁੰਦੀ ਹੈ ਨਾ, ਉਹਦੇ 2-3 ਪੀਸ ਖਾਦੇ ਨੇ, ਨਾ ਪਾਣੀ ਪੀਤਾ, ਨਾ ਕਿਤੇ ਵਾਸ਼ਰੂਮ ਗਈ ਆ। ਉਹਨੂੰ ਫਲਾਈਟ ਦੇ ਵਿੱਚ ਮੈਂ 3 ਵਾਰੀ ਲੈ ਕੇ ਗਿਆ ਬਾਥਰੂਮ ਦੇ ਵਿੱਚ, ਉੱਥੇ ਮੈਨੂੰ 15-15 ਮਿੰਟ, 10-10 ਮਿੰਟ ਬਿਠਾਈ ਰੱਖਿਆ ਵੀ ਚਲੋ ਬੈਗ ਦੇ ਵਿੱਚੋਂ ਬਾਹਰ ਨਿਕਲ ਕੇ ਤੇ ਉੱਥੇ ਜੇ ਉਹਨੇ ਕੁਝ ਕਰਨਾ ਤਾਂ ਕਰ ਲੂ। ਉਹਦਾ ਜੋ ਸਮਾਨ ਭਾਂਡਾ ਉਹਦਾ ਨਾਲ ਸੀਗਾ ਉੱਥੇ, ਉਹਦੀ ਟੋਇਲਟ ਦਾ ਸਮਾਨ ਸਾਰਾ ਉੱਥੇ।
ਤੇ ਪਰ ਉਹ ਤਾਂ ਬਾਹਰ ਨਿਕਲ ਕੇ ਦੇਖੇ ਵੀ ਹੈ ਏਰੀਆ ਕਿਹੜਾ ਏਰੀਆ ਉਰਾ, ਬਾਹਰ ਨਿਕਲ ਕੇ ਦੇਖ ਕੇ ਵੀ ਨਹੀਂ, ਇਹ ਨਹੀਂ ਜਾਣਿਆ ਪਛਾਣਿਆ। ਫਿਰ ਬੈੱਡ 'ਚ ਉਹਦੇ 'ਚ ਹੀ ਵੜ ਜਾਇਆ ਕਰੇ, ਥੱਲੇ ਹੀ ਉਹਦੇ ਆਪਣੇ ਬੈਗ ਦੇ ਵਿੱਚ ਫਿਰ ਵੜ ਜਾਇਆ ਕਰੇ। ਮੈਂ ਕਿਹਾ ਯਾਰ ਇਹ ਤਾਂ ਹੱਦ ਹੋ ਗਈ ਵੀ ਕਿਤੇ ਬਿਮਾਰ ਬਮੂਰ ਹੀ ਨਾ ਹੋ ਜਾਵੇ ਕਿਤੇ, ਇੰਨੀ ਵੀ ਕੁਛ ਖਾ ਪੀ ਵੀ ਨਹੀਂ ਰਹੀ ਤੇ ਨਾ ਕੋਈ ਟੋਇਲਟ, ਨਾ ਵਾਸ਼ਰੂਮ, ਨਾ ਕੁਛ। ਪਰ ਤੁਸੀਂ ਦੇਖ ਲਓ ਬਈ 32 ਘੰਟੇ ਬਾਅਦ, 32 ਘੰਟੇ ਬਾਅਦ ਅਸੀਂ ਘਰੇ ਪਹੁੰਚੇ ਹਾਂ। ਤੇ ਘਰੇ ਆ ਕੇ ਫਿਰ ਉਹਨੂੰ ਅਸੀਂ ਇੱਥੇ ਖੁੱਲ੍ਹਾ ਰੂਮ ਦੇ ਵਿੱਚ ਉਹਦਾ ਛੱਡਤਾ ਉਹਨੂੰ। ਤੇ ਫਿਰ ਵੀ ਉੱਥੇ ਤਿੰਨ ਰੂਮ ਨੇ ਜਿਵੇਂ ਉੱਪਰ, ਤਿੰਨਾਂ ਰੂਮਾਂ ਦੀ ਉਹਨੇ ਇਨਸਪੈਕਸ਼ਨ ਕੀਤੀ ਆ ਸਾਰੀ ਘੁੰਮ ਫਿਰ ਕੇ, ਤਿੰਨ ਉੱਤੇ ਤਿੰਨੇ ਰੂਮਾਂ 'ਚ ਘੁੰਮ ਫਿਰ ਕੇ ਸਾਰੇ ਦੇਖ ਕੇ ਆਉਣ ਤੋਂ ਵੀ 2-3 ਘੰਟੇ ਬਾਅਦ, 2 ਤੇ 3 ਕਿਉਂ ਵੀ ਮੇਰੇ ਖਿਆਲ 4 ਘੰਟੇ ਬਾਅਦ ਉਹਨੇ ਜਾ ਕੇ ਕਿਤੇ ਫਿਰ ਉਹਨੇ ਕੁਛ ਪਾਣੀ ਪੂਣੀ ਪੀਤਾ, ਫਿਰ ਕੁਛ ਖਾਧਾ ਤੇ ਫਿਰ ਉਹ ਆਪਦੇ ਵਾਸ਼ਰੂਮ ਗਈ ਆ। ਵਾਸ਼ਰੂਮ ਦੇ ਵਿੱਚ ਉਹਦਾ ਜਾਣੀ ਦੀ ਸਮਾਨ ਸੈੱਟ ਕਰਤਾ ਸੀਗਾ। ਤੇ ਉਹ ਉਹਨੂੰ ਪਤਾ, ਤੁਸੀਂ ਉਹ ਦੇਖ ਲਓ, ਉਹਨੂੰ ਇਹ ਪਤਾ ਵੀ ਮੈਂ ਇੱਥੇ ਉੱਥੇ ਕਿਤੇ ਨਹੀਂ ਜਾਣਾ ਤੇ ਜਿਹੜਾ ਮੇਰਾ ਏਰੀਆ ਮੈਂ ਉਹਦੇ 'ਚ ਹੀ ਜਾਣਾ, ਤੇ ਉਹ ਫਿਰ ਉੱਥੇ ਹੀ ਗਈ ਆ, ਉਹਦੇ 'ਚ ਦੇਖ ਲਓ, ਕਿਤੇ ਹੋਰ ਨਹੀਂ ਗਈ। ਮਤਲਬ ਜਾਨਵਰ ਸਿਆਣੇ ਵੀ ਇੰਨੇ ਸਿਆਣੇ ਹੁੰਦੇ ਨੇ, ਆਪਾਂ ਹੀ ਆ ਥੋੜ੍ਹੇ ਜਿਹੜੇ ਗੰਦ ਗੁੰਦ ਪਾ ਲੈਂਦੇ ਆ, ਜਾਨਵਰ ਤਾਂ ਵਾਧੂ ਸਿਆਣੇ ਹੁੰਦੇ ਨੇ। ਚੱਕ ਲੋ ਝਾੜ ਕੇ ਫੋਟੋ ਖਿੱਚੀ ਗਈ। ਆ ਕੁੜੀਆਂ ਬਸ ਐਕਸਾਈਟਮੈਂਟ ਦੇ ਵਿੱਚ ਗੱਡੀ ਦੱਬੀ ਜਾਂਦੀਆਂ ਨੇ, ਚਾਅ ਇੰਨਾ ਇਹਨਾਂ ਨੂੰ ਚੜਿਆ ਹੋਇਆ। ਮੂਹਰੇ ਦੋਨੇ ਬੈਠੀਆਂ ਇੱਕੋ ਜਿਹੀਆਂ ਗੱਲਾਂ 'ਚ ਲੱਗੀਆਂ ਹੋਈਆਂ, ਦੱਬੀ ਜਾਂਦੀਆਂ ਗੱਡੀ। 130 ਦੀ ਸਪੀਡ ਸੀਗੀ ਜਿੱਥੇ ਇਹ 160 ਦੇ ਉੱਤੇ ਜਾਂਦੀਆਂ ਸੀਗੀਆਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਉਹ ਹੁਣ ਮਾਮੇ ਮਾਮੇ ਟੱਕਰ ਗਏ ਆ, ਮੇਰੇ ਮਾਮੇ ਦੀ ਕੁੜੀ ਨੂੰ ਗਾਹਾਂ ਮਾਮੇ ਟੱਕਰ ਗਏ। ਤੇ ਹੁਣ ਉਹ ਕਹਿੰਦੇ ਸੀ 90 ਯੂਰੋ ਦਾ ਚਲਾਨ, ਤੇ ਹੁਣ ਉਧਰ ਕਾਗਜ਼ ਪੱਤਰ ਚੈੱਕ ਕਰ ਰਹੇ ਨੇ।
ਆਹ ਦਿਖਾਉਣ ਲਈ
ਇਹ 90 ਯੂਰੋ ਕਿੰਨੇ ਰੁਪਏ ਹੋ ਗਏ ਬਈ?
80 ਪਾਉਂਡ ਹੋ ਗਏ ਮੈਨੂੰ ਲੱਗਦਾ।
90 euro means 900 Hong Kong dollar,
ਯਾ 9000 ਪਾਉਂਡ, 9000 ਰੁਪਇਆ।
9000 ਰੁਪਈਆ। ਸਪੀਡ ਤਾਂ ਵੈਸੇ 130 ਦੇ ਉੱਤੇ, ਆਪਾਂ 145 ਤੇ ਜਾ ਰਹੇ ਸੀਗੇ।
ਹਾਂ,
130 ਮਾਈਲ ਦੀ ਸਪੀਡ ਸੀਗੀ, 130 ਕਿਲੋਮੀਟਰ,
ਕਿਲੋਮੀਟਰ।
ਇਹਨਾਂ ਨੇ ਪਤਾ ਨਹੀਂ ਕਿੱਥੋਂ ਦੇਖ ਲਿਆ ਆਪਾਂ ਨੂੰ।
ਤੇ ਆਪਾਂ
ਉਹ ਕੈਮਰਾ ਪਿਆ ਉਹਦਾ
ਉਹੀ ਕੈਮਰਾ ਹੀ ਸੀ ਫਿਰ ਉਹ।
160 ਪਲੱਸ ਤੇ ਜਾ ਰਹੇ ਸੀਗੇ।
ਹਾਂ,
ਉਹ 153 ਤੇ ਸੀਗਾ।
ਇਹ ਹਾਂ, 165 ਤੇ ਕਿੱਦਾਂ ਗਿਆ ਇਹਨਾਂ ਨੇ?
ਓ ਵਾਓ।
ਹਾਂ।
ਤੇ ਹਾਂਗਕਾਂਗ ਦੇ ਵਿੱਚ ਜੇ ਇੰਨੀ ਸਪੀਡ ਉੱਪਰ ਹੁੰਦੀ ਨਾ, 6 ਮਹੀਨੇ ਵਾਸਤੇ ਲਾਇਸੈਂਸ ਕੈਂਸਲ ਹੁੰਦਾ, ਕਿਉਂਕਿ ਮੈਂ ਪਿਛਲੇ ਹਫਤੇ ਵਾਲੇ ਕੋਰਟ 'ਚ ਜਾ ਕੇ ਦੇਖ ਕੇ ਆਇਆ, ਕਿਸੇ ਵਾਸਤੇ ਗਿਆ ਸੀ ਮੈਂ।
ਕਿਸੇ ਵਾਸਤੇ ਕੀਤਾ।
ਆਹ ਲੱਗ ਗਿਆ 90 ਯੂਰੋ ਦਾ ਚੂਨਾ।
No, thank you.
ਨਾ ਤੁਮ ਤੁਮ ਰਹੋ, ਨਾ ਹਮ ਹਮ ਰਹੇ।
ਆਹ ਲਓ ਜੀ, ਆਪਾਂ ਆ ਗਏ ਹੁਣ Le Shuttle, ਨੇਮ ਮਾਂਚੇ ਵੀ
ਆ ਗਿਆ।
Take exit 42, then slight right onto the slip road to E15.
ਪਤਾ ਨਹੀਂ ਇਹਨੂੰ ਕਹਿੰਦੇ ਆ, tunnel ਦੇ ਉੱਤੇ ਪਹੁੰਚਣ ਵਾਲੇ ਆ ਹੁਣ ਆਪਾਂ।
ਜਾਂਦੀ ਆ ਤੇਰੇ ਉੱਤੇ, ਅੱਖ ਨਹੀਂ ਹਿੱਲਦੀ ਚਿਹਰੇ ਤੋਂ, ਹੋਰ ਕਿਸੇ ਨੂੰ ਵੇਖਾਂ ਕਿੱਦਾਂ, ਟਾਈਮ ਨਹੀਂ ਮਿਲਦਾ ਤੇਰੇ ਤੋਂ।
ਬਾਰਡਰ ਕੰਟਰੋਲ ਚੈੱਕ ਪੁਆਇੰਟ ਇਹਦਾ ਫਰਾਂਸ ਦਾ, ਤੇ ਉਹ ਸਾਹਮਣੇ ਜਿੱਥੇ ਤੁਹਾਨੂੰ ਵਿੰਡ ਮਿਲ ਦਿਸ ਰਹੀ ਆ, ਉੱਥੇ ਉਹ ਹੈਗਾ UK ਦਾ। ਤੇ ਮਤਲਬ ਇੱਥੋਂ ਏਅਰ ਕ੍ਰਾਸ ਕੀਤੀ ਇਮੀਗ੍ਰੇਸ਼ਨ, ਅੱਗੇ UK ਦੀ ਕੀਤੀ ਤੇ ਉਸ ਤੋਂ ਬਾਅਦ ਸਿੱਧਾ ਫਿਰ ਟ੍ਰੇਨ ਤੇ ਹੀ ਚੜ੍ਹਨਾ। ਆ ਗਏ ਜੀ ਆਪਾਂ ਪੈਟ ਰਿਸੈਪਸ਼ਨ ਤੇ। ਪੈਟ ਸਾਰੇ ਕਹਿੰਦੇ ਜੀ ਇੱਧਰ ਪਹਿਲਾਂ ਡਿਕਲੇਅਰ ਕਰਾ ਕੇ ਜਾਣੇ ਆ। ਇਹ ਹੈਗੀ ਆ UK ਵਾਲੀ ਇਮੀਗ੍ਰੇਸ਼ਨ ਫॉर ਪੈਟ। UK ਵਾਲਿਆਂ ਨੇ ਜਦੋਂ ਕਲੀਅਰੈਂਸ ਦਿੱਤੀ ਤਾਂ ਉਹਨਾਂ ਨੇ ਫਿਰ ਸਾਨੂੰ ਆਹ ਸਰਟੀਫਿਕੇਟ ਦਿੱਤਾ ਆਪਣੇ ਪਿਕਸੀ ਵਾਸਤੇ, ਤੇ ਬਸ ਕਹਿੰਦੇ ਇਸ ਤੋਂ ਬਾਅਦ ਪਿਕਸੀ ਨੂੰ ਕਿਸੇ ਨੇ ਦੇਖਣਾ ਵੀ ਹੈ ਨਹੀਂ। ਪੈਟ ਰਿਸੈਪਸ਼ਨ ਤੇ ਕਿਸੇ ਨੇ ਬੈਗ ਵੱਲ ਦੇਖਿਆ ਵੀ ਹੈ ਨਹੀਂ, ਸਿਰਫ ਇਹ ਪੁੱਛਿਆ ਵੀ ਤੁਹਾਡਾ ਪੈਟ ਹੈਗਾ ਇੱਥੇ? ਹਾਂਜੀ ਹੈਗਾ। ਬਸ ਪੇਪਰ ਮਾੜੇ ਜਿਹੇ ਦੇਖੇ ਤਾਂ ਜਾਓ।
ਪੇਪਰ, ਹਾਂਜੀ, ਇਹ ਚਾਹੀਦਾ।
ਆਹ ਲਓ ਜੀ, ਨਵਾਂ ਪੇਪਰ ਆ ਗਿਆ
G5, G5।
G5। ਚਲੋ ਜੀ, ਹੁਣ ਆਪਾਂ ਚੱਲੇ ਆ ਇੰਗਲੈਂਡ ਨੂੰ।
ਬੁਲ ਬੈਲਟ ਔਨ।
ਯੇ ਆਲ ਡਨ। ਆਹ ਲਓ ਜੀ, ਆ ਗਿਆ ਅੱਗੇ ਹੁਣ UK customs. ਸਾਡੀ 1:29 ਵਾਲੀ ਵੀ ਲੰਘ ਗਈ ਤੇ ਹੁਣ 1:24 ਵਾਲੀ, 24 ਵਾਲੀ ਲੰਘ ਗਈ, ਹੁਣ 1:49 ਹੋ ਗਏ।
ਗ੍ਰੀਨ ਤੇ ਕਿੰਨੀ ਗ੍ਰੀਨ ਤੇ ਲਾਈਟ ਤੇ ਉਹਨਾਂ ਦੇ ਮਗਰ ਮਗਰ ਚੱਲੇ।
ਸਾਨੂੰ ਇਮੀਗ੍ਰੇਸ਼ਨ ਵਾਲੇ ਨੇ ਘੇਰ ਲਿਆ ਸੀਗਾ ਤੇ ਹੁਣ ਉਹ ਵੀ ਅਨਪੜ੍ਹ ਜਿਹੀ ਗੋਰੀ ਬਿਠਾਈ ਹੋਈ ਸੀ, ਜਿਹਨੂੰ ਆਪਦੀਆਂ ਟਰਮ ਦਾ ਹੀ ਨਹੀਂ ਪਤਾ, ਆਪਦੇ ਵੀਜ਼ੇ ਦਾ ਹੀ ਨਹੀਂ ਪਤਾ ਵੀ ਕੀ ਸੀਗਾ ਵੀਜ਼ਾ। ਤੇ ਉਹ ਲਕੀਰ ਦੇ ਫਕੀਰ, ਤੇ ਉਹਨੇ ਕਾਫੀ ਟਾਈਮ ਲਗਾਤਾ। ਫਿਰ ਉਹਨਾਂ ਨੇ ਪਤਾ ਨਹੀਂ ਸੀਨੀਅਰ ਨੇ ਕਿਸੇ ਨੇ ਜਾ ਕੇ ਚੈੱਕ ਕੀਤਾ ਤੇ ਉਦੋਂ ਬਾਅਦ ਫਿਰ ਉਹਨਾਂ ਨੇ ਲਾਈ ਮੋਹਰ ਤੇ ਫਿਰ ਕਹਿੰਦੇ ਜਾਓ। ਤੇ ਹੁਣ ਆਪਾਂ UK ਦਾ ਵੀ ਬਾਰਡਰ ਕ੍ਰਾਸ ਕਰ ਲਿਆ ਤੇ ਹੁਣ ਆਪਾਂ ਚੱਲੇ ਆ ਟ੍ਰੇਨ ਵੱਲ ਨੂੰ। ਹੁਣ ਆਪਾਂ ਦੇਖਦੇ ਹਾਂ ਕਿ ਟ੍ਰੇਨ ਕਿਹੜੀ ਮਿਲਦੀ ਆ ਅੱਗੇ। ਹੈਰਾਨੀ ਦੀ ਗੱਲ ਇਹ ਰਹੀ ਕਿ ਪਿਕਸੀ ਨੂੰ ਤਾਂ ਨਾ ਕੀ ਕਹਿੰਦੇ ਹੁੰਦੇ ਆ, ਫਰਾਂਸ ਵਾਲਿਆਂ ਨੇ, ਇਮੀਗ੍ਰੇਸ਼ਨ ਵਾਲਿਆਂ ਨੇ ਕਿਸੇ ਨੇ ਦੇਖਿਆ ਵੀ ਦਿਖਾ ਤਾਂ ਦਿਓ ਬੈਗ ਦੇ ਵਿੱਚ ਪੈਟ ਹੈਗਾ ਵੀ ਜਾਂ ਨਹੀਂ ਜਾਂ ਕੀ ਆ ਨਾ। ਜਿੱਥੇ UK ਵਾਲੇ ਇਮੀਗ੍ਰੇਸ਼ਨ ਕ੍ਰਾਸ ਕੀਤੀ, ਉੱਥੇ ਵੀ ਕਿਸੇ ਨੇ ਨਹੀਂ ਦੇਖਿਆ ਬੈਗ ਦੇ ਵਿੱਚ ਕਿ ਪੈਟ ਆ ਤੁਹਾਡਾ ਜਾਂ ਕੀ ਆ ਨਾ। ਜਾਣ ਨੂੰ ਤੇ ਉੱਥੋਂ ਆਪਣੀ ਜਿਹੜੀ ਕਾਰ ਆ ਉਹ ਆਪਾਂ ਟ੍ਰੇਨ ਤੇ ਚੜ੍ਹਾ ਦੇਣੀ ਆ ਤੇ ਫਿਰ ਜਿਹੜੀ ਟ੍ਰੇਨ ਆ ਅੱਧੇ ਘੰਟੇ ਦੇ ਵਿੱਚ ਉਹ ਫੋਕਸਟੋਨ ਚਲੇ ਜਾਣੀ ਆ, ਜਿਹੜੀ ਕਿ UK ਦੇ ਵਿੱਚ ਆ। UK ਦੇ ਵਿੱਚੋਂ ਫਿਰ ਆਪਾਂ 1 ਘੰਟੇ ਦੀ ਆਪਣੀ ਅੱਗੇ ਡਰਾਈਵ ਆ ਜਿਹੜੀ ਕੈਂਟ ਈਸਟ, ਜਿੱਥੇ ਆਪਣੇ ਕਜ਼ਨ, ਆਪਣੇ ਮਾਮਾ ਦੀ ਲੜਕੀ ਰਹਿੰਦੀ ਆ, ਉਹਨਾਂ ਦੇ ਘਰ ਤੱਕ। ਤੇ ਉੱਥੋਂ ਫਿਰ ਅਗਲੀ ਆ ਜਿਹੜੀ ਸਾਡੀ 3 ਘੰਟਿਆਂ ਦੀ, ਸਾਢੇ ਤਿੰਨ ਕੁ ਘੰਟਿਆਂ ਦੀ ਅੱਗੇ ਬਰਮਿੰਘਮ ਦੀ ਹੈਗੀ ਆ ਡਰਾਈਵ। ਤੇ ਇਹ ਆ ਹੁਣ ਆਪਣਾ ਅਗਲਾ ਸਫ਼ਰ। ਤੇ ਚਲੋ ਇੱਥੇ ਤੱਕ ਨਿਬੇੜ ਲਿਆ ਤਾਂ ਹੁਣ ਬਾਕੀ ਦਾ ਵੀ ਨਿਬੇੜਾਂਗੇ ਹੀ। ਚਲੋ ਚੱਲੀਏ।
ਲਓ ਜੀ, ਅੱਜ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਂਦੇ ਆ, ਆਪ ਵੀ ਪਹਿਲੀ ਵਾਰੀ ਐਕਸਪੀਰੀਅੰਸ ਕਰਨ ਲੱਗੇ ਆ ਵੀ ਆਪਣੀ ਜਿਹੜੀ ਗੱਡੀ ਆ, ਕਾਰ ਆਪਣੀ ਆ, ਦੇਖੋ ਕਾਰ ਆਪਣੀ ਜਾ ਰਹੀ ਆ। ਹੁਣ ਆਪਾਂ ਹੈਗੇ ਹਲੇ ਫਰਾਂਸ ਦੇ ਵਿੱਚ ਹੀ ਆ। UK ਦਾ ਬਾਰਡਰ ਵੀ ਆਪਾਂ ਕਲੀਅਰ ਕਰ ਲਿਆ, ਫਰਾਂਸ ਦਾ ਵੀ ਕਸਟਮ ਸਾਰਾ ਕੁਝ ਸਭ ਕੁਝ ਕਲੀਅਰ ਆ। ਤੇ ਹੁਣ ਇੱਥੋਂ ਆਪਾਂ ਜਾਣਾ ਟ੍ਰੇਨ ਤੇ। ਇਹ Le Shuttle ਕਹਿੰਦੇ ਆ ਜਿਹਨੂੰ, ਕਿਹੜੀ Euro Tunnel ਕਹਿੰਦੇ ਆ ਜਿਹਨੂੰ, ਉਹ ਇੱਕ ਟ੍ਰੇਨ ਆ। ਗੱਡੀਆਂ ਨੇ ਜਿਹੜੀਆਂ ਇਹ ਟ੍ਰੇਨ ਦੇ ਵਿੱਚ ਜਾ ਰਹੀਆਂ ਨੇ। ਉਹ ਦੇਖੋ ਸਾਹਮਣੇ ਸਾਰੀਆਂ ਗੱਡੀਆਂ ਉਹ ਟ੍ਰੇਨ ਦੇ ਵਿੱਚ ਐਂਟਰ ਹੋ ਰਹੀਆਂ ਨੇ। ਉਹਦੇ ਵੀ ਦੋ ਨੇ, ਅੱਪਰ ਤੇ ਲੋਅਰ, ਡਬਲ ਡੈਕ ਆ ਕਹਿੰਦੇ ਟ੍ਰੇਨ। ਤੇ ਇਸ ਟ੍ਰੇਨ ਨੇ ਫਿਰ ਅੱਗੇ ਜਾਣਾ, 35 ਮਿੰਟ ਲਾਉਂਦੀ ਹੈ ਇੱਥੋਂ UK ਪਹੁੰਚਣ ਨੂੰ। ਤੇ ਜਿਹੜੀ ਏਰੀਆ ਇਹ ਆਪਣਾ ਕਲਾਇਸ, ਇਹਦਾ ਨਾਂ ਕੀ ਆ ਅਸਲੀ?
ਕੈਲਿਸ।
ਕੈਲਿਸ, ਕੈਲਿਸ ਇਹਦਾ ਨਾਂ ਆ ਇਧਰਲਾ ਏਰੀਆ। ਆ ਦੇਖੋ Euro Tunnel.
ਉਧਰ ਆਪਾਂ ਫੋਕਸਟਨ।
ਤੇ ਉਧਰੋਂ ਆਪਾਂ ਫੋਲਕਸਟੋਨ ਆ ਜਿਹੜਾ, ਫੋਕਸਟੋਨ ਦੇ ਵਿੱਚ ਪਹੁੰਚਣਾ ਆਪਾਂ UK। ਆਹ ਦੇਖੋ ਜੀ, ਆਹ ਸ਼ਟਲ ਆਪਣੇ ਵਾਲੀ ਵੀ ਇਦਾਂ ਦੀ ਏ, ਦੇਖੋ ਕਿੰਨਾ ਬਣਾਈ ਹੋਈ ਹੈ ਘੈਂਟ ਇਹਨਾਂ ਨੇ। ਇਹਦੇ 'ਚ ਜਾਣਾ ਹੁਣ ਆਪਾਂ। ਆਹ ਲਓ ਜੀ, ਆਪਣੀ ਵਾਰੀ ਆ ਗਈ ਅੱਪਰ ਡੈਕ ਤੇ।
ਆਪਾਂ ਉੱਪਰ ਚੱਲੇ ਹਾਂ।
ਆਉਂਦੇ ਹੋਏ ਕਹਿੰਦੇ ਇਹ ਲੋਅਰ ਡੈਕ 'ਚ ਆਏ ਸੀਗੇ, ਹੁਣ ਆਪਾਂ ਅੱਪਰ ਡੈਕ ਦੇ ਵਿੱਚ ਚੜ੍ਹਨ ਲੱਗੇ ਆ। ਇਹ ਤਾਂ ਲੱਗਦੀ ਮੈਨੂੰ ਜਿੱਦਾਂ ਟਨਲ ਜੀ ਹੁੰਦੀ ਆ, ਬਸ ਟਨਲ ਟਨਲ ਹੀ ਆ ਇਹ। ਟ੍ਰੇਨਾਂ ਸਾਡੀਆਂ ਬਹੁਤ ਮਿਸ ਹੋ ਗਈਆਂ ਸੀਗੀਆਂ, ਪਰ ਉਹਨਾਂ ਨੇ ਅਗਲੇ 'ਚ ਕਰਨ ਦਾ ਉਹਨਾਂ ਨੂੰ ਪਤਾ ਵੀ ਇੱਥੇ ਟ੍ਰੈਫਿਕ ਬਹੁਤ ਸੀਗੀ। ਇਹ ਗੱਲ ਤੁਹਾਨੂੰ ਇੱਕ ਦੱਸਣੀ ਭੁੱਲ ਗਏ ਕਿ ਜਿਹੜੀ ਟ੍ਰੇਨ ਆ ਇਹ ਅੰਡਰ ਦਾ ਸੀ ਜਾਣੀ ਆ, ਅੰਡਰ ਵਾਟਰ ਜਾਣੀ ਆ ਇਹ।
ਸੀ।
ਮਤਲਬ ਬ੍ਰਿਜ ਤੋਂ ਦੀ ਨਹੀਂ ਜਾਣੀ, ਇਹ ਟਨਲ ਜਿਹੜੀ ਪਾਣੀ ਦੇ ਥੱਲੇ ਬਣੀ ਹੋਈ ਆ, ਜਿੱਦਾਂ ਆਪਣੇ ਹਾਂਗਕਾਂਗ ਵਾਲੀ ਕ੍ਰਾਸ ਹਾਰਬਰ ਟਨਲ ਜਾਂ ਦੂਸਰੀਆਂ ਟ੍ਰੇਨਾਂ ਨੇ ਨਾ, ਇਹ ਉੱਦਾਂ ਹੀ ਜਾਣੀ ਆ ਇਹ ਥੱਲੇ ਦੀ ਪਾਣੀ ਦੇ। ਚੱਲ।
ਇਹਨੇ ਗੇਟ ਲਾਉਣਾ ਹੈ ਆਪਾਂ ਨੂੰ ਮੂਹਰੇ ਕੱਢ ਕੇ।
ਅੱਛਾ, ਹਰ ਇੱਕ ਦਾ ਗੇਟ ਬੰਦ ਹੋ ਜਾਂਦਾ ਹੈ।
ਹਾਂ, ਗੇਟ ਬੰਦ ਕਰ ਦੇਣਾ ਇਹਨਾਂ ਨੇ।
ਓ ਲਓ ਜੀ, ਇੱਥੇ ਗੇਟ ਬੰਦ ਕਰ ਦਿੰਦੇ ਆ ਇਹ ਹਰੇਕ ਕੰਪਾਰਟਮੈਂਟ ਦਾ ਨਾ।
Hiya.
ਇਹਨੂੰ ਪੁੱਛੋ ਕਿੰਨੀਆਂ ਗੱਡੀਆਂ।
How many cars?
I'm sorry, but I'm not an actor, so the movie, thank you.
I just want to know how many cars we transfer in.
48, 48
Huh? 48
48।
per deck.
Per deck means 100, nearly 100, 96.
Yes. Make sure your brake is on.
ਸੁਣੀ ਗਿਆ ਹੋਣਾ ਮੁੰਡਾ ਜਿੱਦਾਂ ਦੱਸ ਕੇ ਗਿਆ, ਜਿਹੜਾ ਇਹਦਾ ਹਰੇਕ ਡੈਕ ਆ ਉਹ 'ਚ 48 ਕਾਰਾਂ ਖੜਦੀਆਂ ਨੇ, ਮਤਲਬ 48 ਅੱਪਰ ਡੈਕ 'ਚ 48 ਥੱਲੇ ਵਾਲੇ ਦੇ ਵਿੱਚ, ਤੇ 96 ਕਾਰਾਂ ਇੱਕ ਵਾਰ ਦੇ ਵਿੱਚ ਚਲੇ ਜਾਂਦੀਆਂ, ਤੇ ਅੱਧੇ ਅੱਧੇ ਘੰਟੇ ਬਾਅਦ ਇਹ ਟ੍ਰੇਨ ਚੱਲਦੀ ਆ। ਟਨਲ ਦਾ ਐਕਸਪੀਰੀਅੰਸ ਕਰਨ ਨੂੰ ਮੈਂ ਤਾਂ ਬੜਾ ਐਕਸਾਈਟਿਡ ਸੀਗਾ ਵੀ ਟਨਲ ਚੱਲੇ ਆ, Euro Tunnel 'ਚ ਚੱਲੇ ਆ। ਉਹ ਐਕਸਾਈਟਮੈਂਟ ਹੁਣ ਖਤਮ ਜੀ ਹੋ ਗਈ, ਕਿਉਂਕਿ ਹਰੇਕ ਕੰਪਾਰਟਮੈਂਟ 'ਚ ਚਾਰ ਚਾਰ ਕਾਰਾਂ ਨੇ। ਕਾਰ ਕਹਿੰਦੇ ਉਹ ਸਟਾਰਟ ਨਹੀਂ ਰੱਖ ਸਕਦੇ, ਕਾਰ ਕਰਨੀ ਆ ਬੰਦ। ਤੇ ਅਸੀਂ ਹੈਗੇ ਅੱਜ ਉੱਪਰ ਡੈਕ, ਅੱਪਰ ਡੈਕ ਦੇ ਵਿੱਚ, ਕਿਵੇਂ ਕਿ ਕੱਲ੍ਹ ਇਹ ਜਦੋਂ ਸਾਨੂੰ ਪਿਕਅਪ ਕਰਨ ਗਏ ਨੇ ਲੋਅਰ ਡੈਕ 'ਚ ਸੀਗੇ ਤੇ ਲੋਅਰ ਡੈਕ ਦੇ ਵਿੱਚ ਗਰਮੀ ਨਹੀਂ ਸੀ। ਹੁਣ ਅਸੀਂ ਹੈਗੇ ਅੱਪਰ ਡੈਕ ਦੇ ਵਿੱਚ, ਹੁਣ ਗਰਮੀ ਇੱਥੇ ਬਹੁਤ ਆ, ਨਾ ਤਾਂ ਗੱਡੀ ਸਟਾਰਟ ਕਰ ਸਕਦੇ ਆ ਤੇ ਕਾਰ 'ਚ ਬੈਠੋ ਤਾਂ ਇਸ ਤੋਂ ਜ਼ਿਆਦਾ ਗਰਮੀ ਲੱਗਦੀ ਆ। ਆਹ ਦੇਖ ਲਓ ਆਪਣੇ ਵਾਲਾ ਕੰਪਾਰਟਮੈਂਟ ਤੇ ਉਹ ਸਾਹਮਣੇ ਵਾਲਾ ਕੰਪਾਰਟਮੈਂਟ। ਸਾਹਮਣੇ ਵਾਲੇ ਕੰਪਾਰਟਮੈਂਟ ਸਾਰੇ ਬੰਦੇ ਆਪਣੀਆਂ ਕਾਰਾਂ ਦੀ ਅਸੀਂ ਉਹ ਖੋਲ੍ਹੀ ਬੈਠੇ ਨੇ। ਤੇ ਇਹ ਆ ਜੀ Euro Tunnel. ਇੱਕ ਗੱਲ ਆ ਹੈਰਾਨੀ ਵਾਲੀ, ਇੱਕ ਗੱਲ ਆ ਵੈਸੇ ਹੈਰਾਨੀ ਵਾਲੀ ਵੀ ਜਾ ਰਹੇ ਹਾਂ ਆਪਾਂ ਪਾਣੀ ਦੇ ਥੱਲੇ ਦੀ, ਪਰ ਇੱਥੇ ਇੰਟਰਨੈਟ ਚੱਲਦਾ। ਅਮੇਜ਼ਿੰਗ।
ਹੁਣ ਆਪਾਂ ਵਿੰਡੋ ਬੰਦ ਕਰ ਦਈਏ। ਹਾਂਜੀ।
ਲਓ ਜੀ, ਹੁਣ ਆਪਾਂ ਆ ਗਏ UK ਤੇ ਹੁਣ ਆਪਣੀਆਂ ਗੱਡੀਆਂ ਜਿਹੜੀਆਂ ਉਹ ਚੱਲਣਗੀਆਂ ਖੱਬੇ ਹੱਥ। ਲਓ ਜੀ, ਕੈਂਟ ਦੇ ਵਿੱਚ ਹੁਣ ਅਸੀਂ ਪ੍ਰਸ਼ਾਦੇ ਛਕ ਕੇ, ਰੋਟੀਆਂ ਖਾ ਕੇ ਤੇ ਹੁਣ ਆਪਣੀ ਗੱਡੀ ਦੇ ਵਿੱਚ ਚੱਲੇ ਆ ਬਰਮਿੰਘਮ ਨੂੰ। 3 kiddos chilling.
Three builds for
Like as in like a mod for the
ਵਿੱਚ ਹਾਂਜੀ,
Yeah, there's like a mod for each of
Yeah.
Yeah, so when you guys went browsing for
okay, ਹਾਂਜੀ। ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਘਰੇ। ਉੱਧਰ ਗੱਡੀ ਦੇਖੋ ਤੁਸੀਂ, ਪੂਰੀ ਅਸੀਂ ਤੂੜੀ ਹੋਈ ਹੋਈ ਆ ਗੱਡੀ ਫੁੱਲ ਉਧਰੋਂ। ਲਓ ਜੀ, ਇਹ ਸੀਗਾ ਸਾਡਾ ਸਫ਼ਰ। ਆ ਗਏ, ਸਾਡਾ ਪਿਕਸੂ ਵੀ ਹੁਣ ਐਨ ਐਕਟਿਵ ਹੋਇਆ ਹੋਇਆ। ਆਹ ਦੇਖ ਲਓ, ਓਏ ਲੁੱਕ ਗਿਆ, ਦੇਖ ਕੇ ਲੁੱਕ ਗਿਆ, ਪਰ ਇਹਨੂੰ ਮੂੰਹ ਕਰ ਲਿਆ। ਲਓ ਜੀ, ਇਹ ਸੀਗਾ ਸਾਡਾ ਸਫ਼ਰ ਹਾਂਗਕਾਂਗ ਤੋਂ ਲੈ ਕੇ ਬਰਮਿੰਘਮ ਤੱਕ ਦਾ। ਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ, ਜੇ ਤੁਹਾਨੂੰ ਐਂ ਲੱਗਿਆ ਵੀ ਇਹਦੇ ਚੋਂ ਕੁਛ ਨੌਲੇਜ ਮਿਲੀ ਆ, ਨੌਲੇਜ ਆਮ ਬੰਦਿਆਂ ਨੂੰ ਤਾਂ ਕੀ ਮਿਲਣੀ ਆ, ਆਮ ਬੰਦਿਆਂ ਦਾ ਤਾਂ ਵਾਸਤੇ ਵੈਸੇ ਹੀ ਜਿਵੇਂ ਕਹਿ ਲਓ ਵੀ ਇੱਕ ਐਕਸਪੀਰੀਅੰਸ ਦੇ ਤੌਰ ਤੇ ਕੋਈ ਬੰਦਾ ਦੇਖ ਲੈਂਦਾ ਇਹਨੂੰ ਵੀਡੀਓ ਨੂੰ, ਤੇ ਅਦਰਵਾਈਜ਼ ਜੇ ਕਿਸੇ ਨੇ ਪੈਟ ਨਾਲ ਆਉਣਾ ਤੇ ਉਹਦੇ ਵਾਸਤੇ ਜ਼ਰੂਰ ਪੱਕਾ ਉਹਦੇ ਵਾਸਤੇ ਹੈਲਪਫੁਲ ਹੋਈ ਹੋਊਗੀ ਇਹ। ਤੇ ਪਰ ਪਲੀਜ਼ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿੱਦਾਂ ਲੱਗੀ ਵੀਡੀਓ, ਤੇ ਜੇ ਤੁਹਾਨੂੰ ਪਸੰਦ ਆਈ ਜਾਂ ਨਾ ਪਸੰਦ ਆਈ ਫਿਰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਮੈਂਟ ਜ਼ਰੂਰ ਆਪਦੇ ਦੱਸ ਦਿਆ ਕਰੋ ਵੀਡੀਓ ਬਾਰੇ ਕਿ ਇਹ ਕਿੱਦਾਂ ਲੱਗੀ। ਓਕੇ ਜੀ, ਰੱਬ ਰਾਖਾ।